ਮੈਂ ਯਾਰ ਗਲੀ ਵਿੱਚ ਜਾ ਰਿਹਾ ਸੀਗਾ ਕਿ ਰਸਤੇ ਵਿੱਚ ਮੈਨੂੰ ਨਾ ਚੰਦੂ ਟੱਕਰਿਆ। ਮੈਂ ਉਹਨਾਂ ਨੂੰ ਕਿਹਾ, "ਯਾਰ, ਤੈਨੂੰ ਕੋਈ ਪਿੰਡ ਦੀ ਖ਼ਬਰਾਂ ਖੁਬਰਾਂ ਵੀ ਪਤਾ ਲੱਗਦੀਆਂ ਕਿ ਨਹੀਂ? ਹੈਂ, ਇੰਨਾ ਕੁਛ ਹੋਈ ਜਾਂਦਾ ਪਿੰਡ ਵਿੱਚ, ਵੀ ਤੈਨੂੰ ਕੋਈ ਖ਼ਬਰ ਖੁਬਰ ਪਤਾ ਲੱਗੀ ਆ?" ਉਹ ਕਹਿੰਦਾ, "ਗੱਲ ਕੀ ਹੋਈ ਆ ਯਾਰ?" ਕਹਿੰਦਾ, "ਯਾਰ, ਗੱਲ ਤਾਂ ਦੱਸ ਕੀ ਹੋਈ ਆ?" ਮੈਂ ਕਿਹਾ, "ਯਾਰ, ਇੰਨੀਆਂ ਆਹ ਦੇਖ ਲੜਾਈਆਂ ਝਗੜਾ ਹੋ ਰਹੀਆਂ, ਤੈਨੂੰ ਕੋਈ ਖ਼ਬਰ ਖੁਬਰ ਤੁਸੀਂ?" ਮੈਂ ਕਿਹਾ ਯਾਰ, ਫਿਰ ਉਹਨੂੰ ਮੈਂ ਪੁੱਛਿਆ ਕਿ ਤੁਸੀਂ, ਮੈਂ ਕਿਹਾ, ਯਾਰ, ਕੋਈ ਅਖ਼ਬਾਰ ਖਬੂਰ ਨਹੀਂ ਘਰ ਵਿੱਚ ਲਵਾਈ ਹੈਗੀ? ਉਹ ਕਹਿੰਦਾ, "ਅਖ਼ਬਾਰ ਅਸੀਂ ਕੀ ਕਰਨੀ ਹੈਗੀ ਆ?" ਕਹਿੰਦਾ। ਮੈਂ ਕਿਹਾ, "ਯਾਰ, ਅਖ਼ਬਾਰ ਕੀ ਕਰਨੀ? ਅਖ਼ਬਾਰ ਪੜ੍ਹਿਆ ਪੜ੍ਹਿਆ ਕਰਦਿਆ ਕਰੋ ਕਿ ਅਖ਼ਬਾਰ ਦੇ ਵਿੱਚ ਖ਼ਬਰਾਂ ਕਈ ਪਤਾ ਲੱਗਦੀਆਂ ਹੈਗੀਆਂ।" ਕਹਿੰਦਾ, "ਭਰਾਵਾ, ਅਸੀਂ ਅਖ਼ਬਾਰ ਕੀ ਕਰਨੀ ਹੈਗੀ ਆ, ਸਾਡੇ ਆਪਣੇ ਪਿੰਡ ਦੇ ਵਿੱਚ ਨਾ," ਯਾਨੀ ਕਹਿੰਦਾ, "ਸਾਡੇ ਤਾਂ ਪਿੰਡ ਵਿੱਚ," ਕਹਿੰਦਾ, "ਤੇ ਤਿੰਨ ਅਖ਼ਬਾਰਾਂ ਛਪਦੀਆਂ ਹੈਗੀਆਂ, ਇੱਕ ਸਵੇਰੇ, ਇੱਕ ਦੁਪਹਿਰੇ, ਇੱਕ ਸ਼ਾਮੀਂ।" ਯਾਰ, ਮੈਂ ਕਿਹਾ ਵੀ ਇਹ ਮੈਂ ਤਾਂ ਸੁਣਿਆ ਨਹੀਂ ਆ, ਹੁਣ ਸਾਡਾ ਪਿੰਡ ਵੀ ਤਾਂ ਤੁਹਾਡੇ ਨਾਲ ਹੀ ਆ, ਲਾਗੇ ਹੀ ਪੈਂਦਾ, ਨਾਲ ਦਾ ਹੀ ਆ। ਵੀ ਚੱਲ ਇੱਧਰ ਦੀ ਲੰਘਿਆ, ਮੈਂ ਤਾਂ ਕੰਮ ਸੀਗਾ ਚੱਲਿਆ ਵੀ ਗਲੀ ਵਿੱਚ ਦੀ, ਚੱਲ ਮੈਂ ਕਿਹਾ ਤੂੰ ਹੁਣ ਟੱਕਰ ਗਿਆ ਤਾਂ ਚੱਲ ਮੈਂ ਕਿਹਾ ਤੈਨੂੰ ਪੁੱਛ ਲੈਂਦਾ ਹੈਗਾ। ਤੂੰ ਕਹਿੰਦਾ ਤਿੰਨ ਅਖ਼ਬਾਰਾਂ ਛਪਦੀਆਂ, ਯਾਰ ਸਾਨੂੰ ਪਤਾ ਹੀ ਨਹੀਂ ਕਿਹੜੀਆਂ ਤੁਹਾਡੇ ਪਿੰਡ ਵਿੱਚ ਅਖ਼ਬਾਰਾਂ ਛਪਦੀਆਂ। ਉਹ ਕਹਿੰਦਾ ਯਾਰ, ਮੈਂ ਕਿਹਾ ਮੈਂ ਨਾਮ ਨਹੀਂ ਕਦੀ ਸੁਣਿਆ ਹੈਗਾ। ਕਹਿੰਦਾ, "ਸਾਡੇ ਯਾਰ ਅਖ਼ਬਾਰਾਂ ਸਵੇਰੇ, ਦੁਪਹਿਰੇ ਤੇ ਸ਼ਾਮੀਂ, ਇਹ ਤਿੰਨੇ ਟਾਈਮ ਛਪਦੀਆਂ ਹੈਗੀਆਂ। ਸਾਨੂੰ ਅਖ਼ਬਾਰ ਲੈਣ ਦੀ ਲੋੜ ਹੀ ਨਹੀਂ ਪੈਂਦੀ।" ਮੈਂ ਕਿਹਾ, "ਯਾਰ, ਉਹ ਕਿਹੜੀਆਂ ਅਖ਼ਬਾਰਾਂ ਹੋ ਸਕਦੀਆਂ?" ਕਹਿੰਦਾ, "ਯਾਰ, ਇੱਕ ਹੈਗੀ ਆ, ਦੇਖ, ਇੱਕ ਅਖ਼ਬਾਰ ਦਾ ਨਾਂ ਹੈਗਾ ਸ਼ਾਂਤੀ ਅਖ਼ਬਾਰ, ਇੱਕ ਦਾ ਨਾਂ ਹੈਗਾ ਮਿੰਦੀ ਅਖ਼ਬਾਰ, ਇੱਕ ਹੈਗੀ ਛਿੰਦੀ ਅਖ਼ਬਾਰ।" ਉਹ ਮੈਂ ਕਿਹਾ, "ਯਾਰ, ਇਹ ਤਾਂ ਕਿਸੇ ਜਨਾਨੀਆਂ ਜਿਹੀਆਂ ਦੇ ਨਾਂ ਲਈ ਜਾਂਦਾ ਹੈਗਾ, ਹੈਂ।" ਉਹ ਕਹਿੰਦਾ, "ਭਰਾਵਾ, ਇਹੀ ਤਾਂ ਮੇਨ ਅਖ਼ਬਾਰਾਂ ਪਿੰਡ ਦੀਆਂ। ਇੱਕ ਸਵੇਰੇ 5 ਵਜੇ ਤੋਂ ਲੈ ਕੇ ਵੀ 7 ਵਜੇ ਤੱਕ ਯਾਨੀ ਕਿ ਛਪ ਜਾਂਦੀ ਆ। ਸਾਡੇ ਸਵੇਰੇ ਹੀ ਘਰ ਆ ਜਾਂਦੀ ਆ। ਸਵੇਰੇ ਹੀ ਆ ਕੇ ਬੇਬੇ ਮੇਰੀ ਨੂੰ ਨਾ ਜੋ ਵੀ ਹੈਗੀਆਂ ਇੰਨੇ ਰਾਤ ਦੀਆਂ ਜਾਂ ਇਹ ਖ਼ਬਰਾਂ ਸਾਰੀਆਂ ਦੇ ਜਾਂਦੀ। ਤੇ ਦੂਸਰੀ ਜਿਹੜੀ ਹੈਗੀ ਆ, ਉਹ 7 ਵਜੇ ਤੋਂ ਬਾਅਦ ਦੀਆਂ ਜਿਹੜੀਆਂ 1 ਵਜੇ ਤੱਕ, ਹੈਂ, ਜਿਹੜੀ ਛਿੰਦੀ ਅਖ਼ਬਾਰ ਆ, ਉਹ 1 ਵਜੇ ਤੱਕ ਸਾਰੀਆਂ ਖ਼ਬਰਾਂ ਉਹ ਬੇਬੇ ਮੇਰੀ ਨੂੰ ਦੇ ਜਾਂਦੀਆਂ, ਹੈਂ। ਉਹ ਭਰਾਵਾ, ਸਾਨੂੰ ਤਾਂ ਸਾਰੀਆਂ ਖ਼ਬਰਾਂ ਪਤਾ ਲੱਗਦੀਆਂ, ਹੈਂ, ਆਲੇ ਦੁਆਲੇ ਪਿੰਡਾਂ ਦੀਆਂ ਵੀ ਦੇ ਜਾਂਦੀ ਹੈ। ਤੇ ਕਹਿੰਦਾ ਇੱਕ ਹੈਗੀ ਮਹਿੰਦੀ ਅਖ਼ਬਾਰ, ਉਹ ਹੈਗੀ ਸ਼ਾਮ ਨੂੰ ਛਪਦੀ, ਉਹ ਕੋਈ ਟਾਈਮ ਹੀ ਉਦੋਂ ਲੱਗਦਾ ਹੈਗਾ, ਮਤਲਬ ਸਾਰੀਆਂ ਖ਼ਬਰਾਂ ਇਕੱਠੀਆਂ ਕਰਕੇ ਫੇਰ ਉਹ ਸ਼ਾਮ ਨੂੰ ਬੇਬੇ ਸਾਡੀ ਕੋਲ ਆ ਜਾਂਦੀ ਹੈ। ਮੈਂ ਉਹਨੂੰ ਹਾਸੇ ਵਿੱਚ ਇਹੀ ਗੱਲ ਕਹੀ, "ਯਾਰ, ਗੱਲ ਕੀ ਹੈ ਕਿ ਬੇਬੇ ਤੁਹਾਡੀ ਤਾਂ ਮੈਨੂੰ ਇੱਦਾਂ ਲੱਗਦੀ ਆ ਜਿੱਦਾਂ ਚੀਫ ਐਡੀਟਰ ਹੁੰਦੀ ਆ, ਹੈਂ, ਇਹਨਾਂ ਅਖ਼ਬਾਰਾਂ ਦੀ।" ਉਹ ਕਹਿੰਦਾ, "ਭਰਾਵਾ, ਤੂੰ ਇੱਦਾਂ ਹੀ ਸਮਝ ਲਾ, ਸਾਰੀਆਂ ਖ਼ਬਰਾਂ ਇਕੱਠੀਆਂ ਕਰਕੇ ਨਾ ਮੇਰੀ ਬੇਬੇ ਕੋਲ ਪਹੁੰਚ ਜਾਂਦੀਆਂ ਹੈਗੀਆਂ। ਹੁਣ ਤੈਨੂੰ ਕੀ ਦੱਸੀਏ," ਕਹਿੰਦਾ।
ਥੋੜ੍ਹਾ ਕੁ ਜਿੱਦਾਂ ਜਿਹੜੀਆਂ ਸਵੇਰ ਵਾਲੀਆਂ ਖਬਰਾਂ ਨਾ, ਥੋੜ੍ਹਾ ਕੁ ਚਿਰ ਚੱਲਦੀਆਂ, ਉਹ ਤੋਂ ਬਾਅਦ ਨਾ ਫਿਰ ਹੌਲੀ ਹੌਲੀ ਉਹ ਵਾਇਰਲ ਹੋਣ ਲੱਗ ਪੈਂਦੀਆਂ ਹੈਗੀਆਂ। ਅਤੇ ਜਿਹੜੀਆਂ ਦੁਪਹਿਰ ਵਾਲੀਆਂ ਉਹ ਸ਼ਾਮ ਤੱਕ, ਜਾਣੀ ਕਿ 1 ਵਜੇ ਤੋਂ ਲੈ ਕੇ 4 ਵਜੇ ਤੱਕ ਵਾਇਰਲ ਹੋ ਜਾਂਦੀਆਂ, ਅਤੇ ਜਿਹੜੀਆਂ ਸ਼ਾਮ ਵਾਲੀਆਂ 8-9 ਵਜੇ ਤੱਕ, ਸੌਣ ਤੱਕ ਲੋਕਾਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈਗਾ। ਤਾਂ ਹੁਣ ਤੂੰ ਦੱਸ, ਕਹਿੰਦਾ, ਹੈਂ, ਹੈ ਅਖ਼ਬਾਰ ਦੀ ਲੋੜ ਕਿਤੇ ਕੋਈ, ਹੈਂ? ਇੰਨੀਆਂ ਤਕੜੀਆਂ, ਕਹਿੰਦਾ, ਸਾਡੇ ਪਿੰਡ ਦੇ ਵਿੱਚ ਅਖ਼ਬਾਰਾਂ ਛਪਦੀਆਂ ਹੈਗੀਆਂ, ਖਬਰਾਂ ਛਪਦੀਆਂ ਏ, ਇਹ ਤੋਂ ਵੱਡੀ ਜਿਹੜੀ ਅਖ਼ਬਾਰ ਹੋਰ ਕੋਈ ਨਹੀਂ ਹੋ ਸਕਦੀ ਹੈਗੀ। ਛਿੰਦੀ ਅਖ਼ਬਾਰ, ਮਹਿੰਦੀ ਅਖ਼ਬਾਰ ਅਤੇ ਸ਼ਾਂਤੀ ਅਖ਼ਬਾਰ। ਤੁਹਾਡੇ ਹੈਗੀਆਂ ਕਦੇ ਇੱਦਾਂ ਦੀਆਂ? ਉਹ ਨਹੀਂ ਭਰਾਵਾ, ਸਾਡੇ ਤਾਂ ਇੰਨੀਆਂ ਹੈ ਨਹੀਂ ਗੀਆਂ। ਯਾਰ, ਤੁਹਾਡਾ ਪਿੰਡ ਮਹਾਨ ਆ, ਇੰਨੀਆਂ ਤਕੜੀਆਂ ਅਖ਼ਬਾਰਾਂ ਤੁਹਾਡੇ ਛਪਦੀਆਂ ਹੈਗੀਆਂ। ਯਾਰ, ਮੈਂ ਤਾਂ ਉਹਨੂੰ ਫਿਰ ਇਹੀ ਗੱਲ ਕਹਿ ਸਕਦਾ, ਹੋਰ ਤਾਂ ਕੁਛ ਕਹਿ ਨਹੀਂ ਸਕਦਾ ਸੀਗਾ। ਚੰਗਾ ਭਰਾਵਾ, ਮੈਂ ਚੱਲਦਾ ਹੈਗਾ। ਫਿਰ ਤੈਨੂੰ ਕੀ ਲੋੜ ਆ ਅਖ਼ਬਾਰ ਲਵਾਉਣ ਦੀ, ਹੈਂ? ਤੁਹਾਡੇ ਤਾਂ ਫਿਰ ਛਪਦੀਆਂ ਹੀ ਛਪਦੀਆਂ ਹੈਗੀਆਂ। ਚਲੋ ਠੀਕ ਆ ਯਾਰ, ਚੰਗਾ।